ਮਾਂ ਦੀ ਸਵੇਰ ਸ਼ੁਰੂ ਹੋ ਗਈ। ਉੱਠਦੇ ਸਾਰ ਹੀ ਰਸੋਈ ਦੇ ਕੰਮ ਸ਼ੁਰੂ ਹੋ ਗਏ। ਪਰ ਪੁੱਤਰ ਨੇ ਜਿੱਦ ਫੜ ਲਈ, ਪਰੌਠਾ ਤਾਂ ਮੈਂ ਅੰਦਰ ਬੈਠ ਕੇ ਹੀ ਖਾਊਂਗਾ, ਇੱਥੇ ਨਹੀਂ ਮੈਂ ਖਾਂਦਾ।
ਅੰਦਰ ਚੱਲੋ।
ਮਾਂ ਵਿਚਾਰੀ ਪੁੱਤ ਨੂੰ ਲੈ ਕੇ ਅੰਦਰ ਆਈ ਤੇ ਕੰਮ ਕਰਨ ਲੱਗੀ।
ਮੈਨੂੰ ਛੇਤੀ ਦੋ, ਮੈਨੂੰ ਛੇਤੀ ਦੋ।
ਆ ਲਓ, ਖਾਣਾ ਬਣ ਕੇ ਤਿਆਰ ਹੈ ਤੇ ਤੁਸੀਂ ਹੁਣ ਖਾ ਲਓ।
ਇਹ ਕਿੱਦਾਂ ਦਾ ਖਾਣਾ ਬਣਾਇਆ ਆ? ਮੈਂ ਨਹੀਂ ਖਾਣਾ।
ਮਾਂ ਨੂੰ ਬੁਰਾ ਤਾਂ ਬਹੁਤ ਲੱਗਿਆ, ਪਰ ਉਸਨੇ ਦੁਬਾਰਾ ਤੋਂ ਫਿਰ ਖਾਣਾ ਬਣਾਉਣਾ ਸ਼ੁਰੂ ਕਰ ਦਿੱਤਾ।
ਇਹ ਕੀ ਆ? ਮੈਂ ਨਹੀਂ ਖਾਣਾ।
ਖਾ ਲੈ ਪੁੱਤਰ, ਮੰਮੀ ਨਾਲ ਉੱਚੀ ਆਵਾਜ਼ ਵਿੱਚ ਗੱਲ ਨਹੀਂ ਕਰਦੇ। ਮਾਂ ਨੇ ਸੜੀ ਹੋਈ ਰੋਟੀ ਆਪ ਖਾ ਲਈ ਤੇ ਸਾਫ਼ ਰੋਟੀ ਪੁੱਤਰ ਨੂੰ ਦੇ ਦਿੱਤੀ। ਜਿੰਨਾ ਚਿਰ ਪੁੱਤਰ ਖਾਂਦਾ ਗਿਆ, ਮਾਂ ਖੜੀ ਉਸ ਨੂੰ ਪਿਆਰ ਭਰੀਆਂ ਨਿਗਾਹਾਂ ਨਾਲ ਦੇਖਦੀ ਰਹੀ।
ਮੈਂ ਹੁਣ ਸਕੂਲੇ ਚੱਲਾ।
ਪੁੱਤਰ ਦੇ ਸਕੂਲ ਜਾਣ ਦੇ ਮਗਰੋਂ ਮਾਂ ਆਪਣੇ ਰੋਜ਼ਮੱਰਾ ਦੇ ਕੰਮਾਂ ਦੇ ਵਿੱਚ ਜੁਟ ਗਈ।
ਪੁੱਤ, ਆ ਗਿਆ ਸਕੂਲੋਂ?
ਮ- ਮੈਂ ਨਹੀਂ ਖਾ ਕੇ ਆਇਆ ਰੋਟੀ।
ਮੈਂ ਹੁਣ ਆਰਾਮ ਕਰ ਲਵਾਂ।
ਨਹੀਂ, ਮੇਰੇ ਨਾਲ ਖੇਡੋ।
ਪੁੱਤ, ਮੈਂ ਬਹੁਤ ਥੱਕ ਗਈ ਹਾਂ।
ਤੁਸੀਂ ਤਾਂ ਹਮੇਸ਼ਾ ਹੀ ਥੱਕੇ ਰਹਿੰਦੇ ਆ।
ਮਾਂ ਨੂੰ ਬਹੁਤ ਬੁਰਾ ਲੱਗਦਾ ਹੈ। ਉਹ ਸੋਚਣ ਲੱਗ ਜਾਂਦੀ ਹੈ ਕਿ ਮੈਂ ਵੀ ਤਾਂ ਕਦੇ ਬੱਚੀ ਸੀ, ਮੇਰੇ ਵੀ ਕੁਝ ਸੁਪਨੇ ਸਨ, ਪਰ ਮਾਂ ਬਣ ਕੇ ਮੈਂ ਸਭ ਕੁਝ ਭੁੱਲ ਗਈ। ਤੇ ਫਿਰ ਆਪਣੇ ਕੰਮੀਂ ਜੁਟ ਜਾਂਦੀ ਹੈ। ਪੁੱਤ ਮਾਂ ਨੂੰ ਰੋਂਦੇ ਹੋਏ ਦੇਖ ਲੈਂਦਾ ਹੈ ਤੇ ਉਸ ਨੂੰ ਬਹੁਤ ਬੁਰਾ ਲੱਗਦਾ ਹੈ। ਉਹ ਹੁਣ ਸੋਚਦਾ ਹੈ,
ਮੈਂ ਕਦੇ ਨਹੀਂ ਮਾਂ ਨੂੰ ਤੰਗ ਕਰੂੰਗਾ। ਮੰਮੀ ਜੀ, ਰੋਟੀ ਖਾ ਲਓ। ਮੈਂ ਹੁਣ ਆਪਣੇ ਹੱਥਾਂ ਨਾਲ ਖਵਾਊਗਾ, ਜਿੱਦਾਂ ਤੁਸੀਂ ਮੈਨੂੰ ਖਵਾਉਂਦੇ ਆ।
ਮਾਂ ਨੂੰ ਇਹ ਸੁਣ ਕੇ ਬਹੁਤ ਚੰਗਾ ਲੱਗਦਾ ਹੈ ਤੇ ਮਾਂ ਖੁਸ਼ ਹੋ ਜਾਂਦੀ ਹੈ।
ਮੈਂ ਹੁਣ ਸਾਰੇ ਕੰਮਾਂ 'ਚ ਮਦਦ ਕਰੂੰਗਾ। ਮਾਂ ਦੀ ਸ਼ਾਨ ਹੁੰਦੀ ਹੈ, ਮਾਂ ਦੀ ਦਰਦ ਮਹਿਸੂਸ ਕਰਦੀ ਆ, ਇਸ ਲਈ ਮਾਂ ਦੀ ਕਦਰ ਕਰੋ।
ਇਹ ਕਹਾਣੀ ਸਿਰਫ ਇੱਕ ਬੱਚੇ ਦੀ ਨਹੀਂ, ਹਰ ਇੱਕ ਮਾਂ ਦੀ ਹੈ ਜੋ ਸਵੇਰ ਤੋਂ ਲੈ ਕੇ ਰਾਤ ਤੱਕ ਸਭ ਕੁਝ ਚੁੱਪਚਾਪ ਸਹਿ ਜਾਂਦੀ ਹੈ। ਆਪਣੀ ਮਾਂ ਲਈ ਇਹ ਵੀਡੀਓ ਨੂੰ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ।